ਕਹਿੰਦੇ ਤੁਸੀਂ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ 2-2 ਹਜ਼ਾਰ ਰੁਪਈਆ ਮੇਰੇ ਕੋਲ ਲੈ ਕੇ ਜਾਂਦੇ ਰਹੇ ਤੇ ਅੱਜ ਕੱਲ੍ਹ ਬੂਥੇ ਬਣਾਏ ਨੇ ਵੱਡੇ ਵੱਡੇ। ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦੇ ਤੁਸੀਂ ਟੋਕਿਆ ਕਿਉਂ ਨਹੀਂ?
ਨਹੀਂ, ਬਿਲਕੁਲ, ਇੱਕ ਮਿੰਟ, ਬਿਲਕੁਲ ਮੈਂ ਸੱਚੀ ਗੱਲ ਕਹਿੰਦੀ, ਮੈਂ ਤਾਂ ਹੁਣ ਵੀ ਕਹਿੰਦੀ ਹਾਂ, ਮੈਂ ਆਪਣੇ ਜ਼ੁਬਾਨ ਤੇ ਕਾਇਮ ਹਾਂ, ਲੈ ਕੇ ਜਾਂਦੀਆਂ ਰਹੀਆਂ, ਇਹਦੇ 'ਚ ਸ਼ੱਕ ਵਾਲੀ ਕਿਹੜੀ ਗੱਲ ਹੈ? ਤੇ ਫਿਰ ਕੀ ਹੋ ਗਿਆ ਜੇ ਮੈਂ ਕਹਿ ਤਾ? ਮੈਂ ਕਿਸੇ ਦਾ ਨਾਂ ਤਾਂ ਨਹੀਂ ਲਿਆ ਨਾ।
ਲੋਕਾਂ ਨੇ ਫੋਟੋਆਂ ਬਣਾਤੀਆਂ ਉੱਤੇ।
ਨਹੀਂ, ਉਹ ਆਪੇ ਬਣਾਈਆਂ ਜੀ, ਉਹ ਮੈਨੂੰ ਉਹਦੇ 'ਚ ਮੇਰਾ ਕੀ ਕਸੂਰ ਹੈ ਜਗਤਾਰ ਜੀ? ਜੇ ਲੋਕਾਂ ਨੇ ਫੋਟੋ ਬਣਾ ਦਿੱਤੀਆਂ, ਹੁਣ ਐਵੇਂ ਫੋਟੋ ਗੁਰਲੇਜ਼ ਅਖਤਰ ਦੀ ਮੈਂ ਪਿੱਛੇ ਜੇ ਇੰਟਰਵਿਊ ਦੇਖੀ, ਉਹਦੇ ਤੇ ਵੀ ਉਹੀ ਕੁੜੀ ਦੀ ਐਵੇਂ ਫੋਟੋ ਲਾਈ ਪਈ ਹੈ। ਇਹ ਜਿਹੜੇ ਮਾਈਂਡ ਨਾ ਕਰਿਓ, ਜਿਹੜੇ ਮੀਡੀਆ ਵਾਲੇ ਵੇ ਨਾ, ਇਹ ਗਲਤ ਪ੍ਰੈਜੈਂਟੇਸ਼ਨ ਇਹਨਾਂ ਦੀ ਨਹੀਂ ਹੋਣੀ ਚਾਹੀਦੀ। ਜੋ ਕਲਾਕਾਰ ਕਹਿੰਦਾ, ਮੈਂ ਤੁਹਾਨੂੰ ਵੀ ਕਹਿੰਦੀ ਹਾਂ, ਖੈਰ ਤੁਹਾਡੇ ਤੇ ਤਾਂ ਮਾਣ ਹੈ ਮੈਨੂੰ, ਤੁਸੀਂ ਦੱਸਿਆ ਵੀ ਸੀ ਵੀ ਮੇਰਾ ਕੋਈ ਕਸੂਰ ਨਹੀਂ। ਇਹ ਵਿੱਚੋਂ ਹੀ ਮੇਰੀ ਇੱਕ ਰਾਮ ਮੰਦਿਰ ਦੀ ਵੀਡੀਓ ਵਾਇਰਲ ਹੋਈ ਸੀ ਨਾ, ਉਹਦੇ ਚੋਂ ਵੀ ਲੋਕਾਂ ਨੇ ਕੱਢ ਕੱਢ ਕੇ ਕਿੰਨੇ ਚੈਨਲਾਂ ਨੇ ਉਹਦਾ ਫਾਇਦਾ ਉਠਾਇਆ। ਉਹਦੇ ਆਪਦੇ ਤਰੀਕੇ ਨਾਲ ਪਾ ਲੈਂਦੇ ਆ ਨਾ ਉੱਤੇ ਐਡੀਟਿੰਗ ਕਰਕੇ। ਅੱਜ ਕੱਲ੍ਹ ਕੀ ਨਹੀਂ ਹੁੰਦਾ, ਤੁਸੀਂ ਦੱਸੋ।
ਕਈ ਸਿੰਗਰ ਵੀ ਸ਼ਰਾਰਤਾਂ ਕਰ ਦਿੰਦੇ ਹੈਗੇ।
ਸਿੰਗਰ ਵੀ ਸ਼ਰਾਰਤਾਂ ਕਰ ਦਿੰਦੇ ਨੇ, ਹਾਂ। ਕੋਈ ਨਾ, ਜਿਉਂਦੇ ਵਸਦੇ ਰਹਿਣ ਸਾਰੇ, ਆਪਾਂ ਨੂੰ ਕਿਸੇ ਸਿੰਗਰ ਨਾਲ ਕੋਈ ਮਤਲਬ ਨਹੀਂ, ਸਾਰੇ ਮੇਰੇ ਸਤਿਕਾਰਯੋਗ ਨੇ। ਐਂਡ ਮੈਂ ਤਾਂ ਚਾਹੁੰਦੀ ਹਾਂ ਵੀ ਐਜੂਕੇਸ਼ਨ ਦੇਵਾਂ ਥੋੜ੍ਹੀ ਜਿਹੀ, ਸਮਝ ਜਾਣ, ਹੋਰ ਮੇਰਾ ਕੋਈ ਮਤਲਬ ਨਹੀਂ, ਮਕਸਦ ਕੋਈ ਨਹੀਂ ਹੈ।
ਕਹਿੰਦੇ ਇੱਕ ਨਵੀਆਂ ਕੁੜੀਆਂ ਬਾਰੇ ਇਦਾਂ ਨਹੀਂ ਬੋਲਣਾ ਚਾਹੀਦਾ, ਇੱਕ ਔਰਤ ਇੱਕ ਔਰਤ ਦੇ ਖਿਲਾਫ ਬੋਲੇ ਤੇ ਚੰਗੀ ਗੱਲ ਨਹੀਂ ਆ।
ਨਹੀਂ, ਔਰਤ ਔਰਤ ਦੇ ਖਿਲਾਫ ਬੋਲੇ ਲਾ ਹੈ ਕਿ ਚੰਗੀ ਗੱਲ ਨਹੀਂ। ਕਿਉਂ ਨਹੀਂ ਚੰਗੀ ਗੱਲ? ਔਰਤ ਹੀ ਔਰਤ, ਮਾਂ ਹੀ ਧੀ ਨੂੰ ਦੱਸਦੀ ਹੈ ਹਮੇਸ਼ਾ, ਪਿਓ ਤਾਂ ਬਾਹਰ ਰਹਿੰਦਾ ਘਰੋਂ ਬਾਹਰ। ਮੈਂ ਤਾਂ ਮਾਵਾਂ ਵਰਗੀ ਉਹਨਾਂ ਦੀ ਜਿਨ੍ਹਾਂ ਨੂੰ ਸਮਝਾਉਣੀ ਵੀ ਬੱਚਿਓ। ਹੁਣ ਗੁਰਲੇਜ਼ ਅਖਤਰ ਕਿੱਡੀ ਵਧੀਆ ਸਿੰਗਰ ਹੈ, ਕਿੱਡੀ ਟੌਪ ਦੀ ਸਿੰਗਰ ਹੈ, ਇੰਨੀ ਡਾਊਨ ਟੂ ਅਰਥ ਆ ਉਹ ਕੁੜੀ, ਮੈਂ ਕਿਹਾ ਤੂੰ ਗੱਲਾਂ ਹੀ ਛੱਡ ਦਿਓ, ਉਹਨੂੰ ਮੈਂ ਕਦੇ ਕਿਹਾ ਕੁਛ।